ਨਹੀਂ, ਤੁਸੀਂ ਆਹ ਕੀ ਬਣਾਈ ਜਾਂਦੇ ਹੋ?
ਮੈਂ ਬਣਾਉਣੀ ਆ ਬੇਟੇ ਸਕਾਫ। ਅੱਗੇ ਬੁਣਦੇ ਹੁੰਦੇ ਸੀਗੇ ਤੇ ਉਵੇਂ ਮੈਨੂੰ ਤਾਂ ਸ਼ੌਂਕ ਹੈ, ਆਈ ਠੰਡ ਮੈਂ ਕੁਛ ਨਾ ਕੁਛ ਬਣਾਉਂਦੀ ਰਹਿੰਦੀ ਹਾਂ। ਹੁਣ ਮੈਂ ਆਪਦੇ ਸਿਰ ਤੇ ਬੰਨਣ ਨੂੰ ਸਕਾਫ ਬਣਾਉਣੀ ਆ ਠੰਡ ਦੇ ਵਿੱਚ।
ਨਾਨੀ, ਇੱਕ ਮੋਟੇ ਮੋਟੇ ਹੁੰਦੇ ਨਾ ਇੰਨੇ ਕੁ, ਤੇ ਉਹਨਾਂ ਦੇ ਦੂਜੇ ਆ ਜਿਹੜਾ ਜਿਹਦੇ ਨਾਲ ਬੁਣਨ ਵਾਲੇ ਆ, ਇਹ ਵੀ ਮੋਟੇ ਜਿਹੇ ਹੁੰਦੇ ਆ।
ਪੱਛਮ?
ਹਾਂ।
ਅੱਛਾ, ਉਹ ਯਾਰਨ ਪੱਛਮ ਉੱਨ ਹੁੰਦੀ ਹੈ ਬੇਟੇ, ਬੂਲ।
ਹਾਂ।
ਯਾਰਨ ਬੂਲ ਹੁੰਦੀ ਹੈ ਉਹ ਜਿਹੜੀ ਤੇਰੀ ਮੰਮੀ ਮੱਖੀਆਂ ਜੀਆਂ ਤੇ ਫੁੱਲ ਬੂਟੇ ਜਿਹੇ ਬਣਾਉਂਦੀ ਹੁੰਦੀ ਹੈ ਨਾ, ਉਹ ਹੋਰ ਹੁੰਦੇ ਆ, ਇਹ ਬਰੀਕ ਹੁੰਦੇ ਨੇ, ਇਹ ਬਣਾਉਣੇ ਆ। ਅੱਗੇ ਮੈਂ ਬਣਾਉਂਦੀ ਕੋਟੀਆਂ ਸਵਾਟਰਾਂ, ਤੇਰੇ ਵੀ, ਤੇਰੇ ਛੋਟੇ ਹੁੰਦੇ ਤੇ ਬਹੁਤ ਬਣਾਏ ਸੀ ਮੈਂ। ਜਦੋਂ ਤੂੰ ਜਨਮਿਆ ਨਾ ਤੇ ਮੈਂ ਉੱਥੇ ਹਸਪੀਟਲ 'ਚ ਸੀਗਾ ਤੂੰ, ਤੇ ਮੈਂ ਉੱਥੇ ਹੀ ਲੈ ਗਈ ਪੱਛਮ ਚੱਕ ਕੇ। ਤੇ 3 ਦਿਨ, 4 ਦਿਨ, 5 ਦਿਨਾਂ ਤੋਂ ਤੇਰੀ ਮੰਮੀ ਨੂੰ ਛੁੱਟੀ ਮਿਲੀ ਤੇ 5 ਦਿਨਾਂ 'ਚ ਮੈਂ ਤੇਰਾ ਸੂਟ ਬੁਣ ਕੇ ਕੋਟੀ, ਪਜਾਮੀ, ਟੋਪੀ, ਬੂਟ ਸਾਰਾ ਕੁਝ ਬਣਾਤਾ ਸੀਗਾ। ਹੁਣ ਮੈਂ ਆਪਦਾ ਸਕਾਫ ਬਣਾਉਣੀ ਆ ਆਹ, ਨਾਲੇ ਮੇਰਾ ਜੀ ਲੱਗਿਆ ਰਹਿੰਦਾ ਇੰਨੇ ਨਾਲ, ਬੁਣੀ ਜਾਂਦੀ ਰਹਿੰਦੀ ਆ। ਠੀਕ ਹੈ, ਤੈਨੂੰ ਵੀ ਬਣਾ ਦੂੰਗੀ ਟੋਪੀ ਇੱਕ। ਤੇ ਆਹ ਦੇਖੀ ਨਾ।
ਆਹ ਦੇਖੋ, ਮੰਮੀ ਨੇ ਬਣਾ ਰੱਖਿਆ ਇੱਥੇ।
ਦਿਖਾਈ, ਦਿਖਾ ਮੈਨੂੰ।
ਆਹ ਦੇਖੋ।
ਹਾਂ, ਇਹ ਯਾਰਨ ਪੱਛਮ ਹੈ।
ਇਹਦੇ ਨਾਲ ਇੱਥੇ ਜੁੜੇ ਨਾਲ ਹੁੰਦੇ ਆ।
ਆਹ ਦੇਖ। ਹਾਂ ਹਾਂ ਭਾਈ, ਆਹ ਤਾਂ ਬੜਾ ਕੁਛ ਹੈ ਭਾਈ, ਇਹ ਕੀ ਕੁਛ ਬਣਾ ਰੱਖਿਆ?
ਅੱਖਾਂ ਉੱਖਾਂ ਸਾਰਾ ਕੁਛ
ਅੱਛਾ, ਬਣਾ ਕੇ। ਇਹ ਦੂਜੀ ਪੱਛਮ ਹੁੰਦੀ ਹੈ ਬੇਟੇ, ਇਹ ਮੋਟੀ ਹੁੰਦੀ ਹੈ, ਇਹ ਮਹਿੰਗੀ ਵੀ ਬਹੁਤ ਆਉਂਦੀ ਹੈ ਦੂਜੀ ਨਾਲੋਂ ਆਪਣੀ। ਹਾਂ, ਆਹ ਤਾਂ ਮੈਨੂੰ ਲੱਗਦਾ 70-80 ਰੁਪਈਆਂ ਦਾ ਗੋਲਾ ਆਉਂਦਾ, ਆਹ 400-500 ਦਾ ਆਉਂਦਾ ਹੈਗਾ। ਖੜ ਜਾ, ਇਹ ਕੱਢ ਨਾ ਦੇ, ਕੱਢ ਨਾ ਦੇ ਕੁੰਡੇ ਵਿੱਚੋਂ। ਤੇ ਭਾਈ ਕਿਹੜੀਆਂ ਕਿਹੜੀਆਂ ਸਹੇਲੀਆਂ ਨੇ ਆਪਣੇ ਚੱਕ ਲੀਆਂ ਸਲਾਈਆਂ ਤੇ ਕਿਹਨੇ ਕਿਹਨੇ ਕਰਤੀਆਂ ਸ਼ੁਰੂ ਹੁਣ ਠੰਡ ਦੇ ਵਿੱਚ, ਮੈਨੂੰ ਕਮੈਂਟ ਜ਼ਰੂਰ ਕਰਿਓ ਹਨਾ। ਮੈਂ ਤਾਂ ਹੁਣ ਲੱਗੀ ਪਈ ਆ, ਆਪਾਂ ਤਾਂ ਜੋਰੋ ਜੋਰ ਹੋਇਆ ਪਿਆ ਕੰਮ ਹੁਣ ਆਪਣੇ ਪੱਛਮ ਵਾਲਾ। ਤੇ ਦੱਸੋ ਬਈ ਕਮੈਂਟ ਕਰ ਕਰਕੇ। ਠੀਕ ਹੈ ਜੀ, ਓਕੇ।